ਸਤਿਗੁਰੂ ਨੇ ਪਰਮਾਤਮਾ ਨੂੰ ਪਾਤਸ਼ਾਹ ਦਾ ਪਾਤਸ਼ਾਹ ਦੱਸ ਕੇ ਉਹਦੇ ਦਰਬਾਰ ਦੀ ਜਿਹੜੀ ਰਮਣੀਕਤਾ ਹੈ, ਉਹਦੇ ਦਰਬਾਰ ਦੀ ਜਿਹੜੀ ਸੁੰਦਰਤਾ ਹੈ, ਉਹਦੇ ਦਰਬਾਰ ਵਿੱਚ ਜਿਹੜੇ ਸ਼ਬਦ ਗੂੰਜਦੇ ਪਏ ਨੇ ਉਹਨਾਂ ਦਾ ਵੀ ਜ਼ਿਕਰ ਕੀਤਾ ਹੈ। ਕਿਉਂਕਿ ਅੱਗੇ ਜਾ ਕੇ ਉਹਨਾਂ ਸੋ ਪਾਤਸ਼ਾਹ ਸ਼ਾਹ ਪਾਤਸ਼ਾਹ। ਗੁਰੂ ਜੀ ਕਹਿ ਰਹੇ ਨੇ ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸੰਭਾਲੇ ਵਾਜੇ ਰਹਿ ਰਸ ਚਾਉਣਾ ਤੇਰੇ। ਫਿਰ ਬੇਨਤੀ ਇੱਥੇ ਵਾਜੇ ਨਾਦ ਅਨੇਕ ਅਸੰਖਾਂ। ਫਿਰ ਬੇਨਤੀ ਤੇਰੇ ਉਸ ਘਰ ਵਿੱਚ ਤੇਰੇ ਦਰ ਤੇ ਅਨੇਕਾਂ ਤਰ੍ਹਾਂ ਦੇ ਵਾਜੇ ਜਿਹੜੇ ਨੇ ਉਹ ਪਏ ਹੋਏ ਨੇ। ਵਾਜੇਦਾਰ ਸਮਝ ਗਏ ਨਾ, ਆ ਸੰਗੀਤ ਵਾਲੇ ਜਿਹੜੇ ਇੰਸਟਰੂਮੈਂਟ ਨੇ। ਤੇਰੇ ਘਰ ਵਿੱਚ ਅਨੇਕਾਂ ਵਾਜੇ ਨੇ, ਵਾਜੇ ਨਾਦ ਅਨੇਕ ਅਸੰਖਾਂ, ਉਸ ਸ਼ਬਦ ਵਾਲੇ ਅਨੇਕਾਂ ਵਾਜੇ ਨੇ ਤੇਰੇ ਘਰ 'ਚ, ਤੇਰੇ ਦਰ ਤੇ। ਅਗਲਾ ਬਚਨ ਕੇਤੇ ਵਾਵਣ ਹਾਰੇ, ਚੇਤੇ ਰੱਖਿਓ ਇੱਥੇ ਸ਼ਬਦ ਵਾਵਣ ਹਾਰੇ ਵੇ, ਅੱਗੇ ਗਾਵਣ ਹਾਰੇ ਵੇ। ਵਾਵਣ ਹਾਰੇ ਦਾ ਅਰਥ ਹੈ ਵਜਾਉਣ ਵਾਲੇ। ਇੱਕ ਹੁੰਦਾ ਸਾਜ਼, ਇੱਕ ਹੁੰਦਾ ਸਜੰਦਾ। ਸਾਜ਼ ਦਾ ਅਰਥ ਹੈ ਵਾਜਾ ਜਾਂ ਸਾਜ਼, ਰਬਾਬ ਲੈ ਲਓ, ਇਸ ਤਰ੍ਹਾਂ ਦੇ ਆਪਾਂ ਤਾਨਪੁਰਾ ਲੈ ਲਈਏ, ਤੌਸ ਲੈ ਲਈਏ, ਇਹਨੂੰ ਕਹਿੰਦੇ ਆ ਸਾਜ਼। ਤੇ ਜਿਹੜਾ ਉਸ ਸਾਜ਼ ਨੂੰ ਵਜਾਉਣ ਦੀ ਮੁਹਾਰਤ ਰੱਖਦਾ ਹੈ ਉਹਨੂੰ ਕਿਹਾ ਜਾਂਦਾ ਇਹ ਸਜੰਦਾ ਹੈ, ਇਹ ਸਾਜ਼ ਵਜਾਉਂਦਾ ਹੈ। ਗੁਰੂ ਜੀ ਕਹਿੰਦੇ ਨੇ ਇੱਕ ਤਾਂ ਤੇਰੇ ਘਰ ਵਿੱਚ ਸਾਜ਼ ਨੇ। ਮੈਂ ਬੇਨਤੀ ਕਰਾਂ ਇਹ ਆਤਮਿਕ ਮੰਡਲ ਦਾ ਕੀਰਤਨ ਹੈ, ਜਿੱਥੇ ਇਸ ਧਰਤੀ ਦਾ ਹੈਗਾ ਉੱਥੇ ਮੈਂ ਵੇਰਵਾ ਆਪ ਨੂੰ ਬੇਨਤੀ ਕਰਾਂਗਾ। ਵਾਜੇ ਨਾਦ ਅਨੇਕ ਅਸੰਖਾਂ, ਅਨੇਕਾਂ ਵਾਜੇ ਨੇ, ਕੇਤੇ ਵਾਵਣ ਹਾਰੇ, ਕੇਤੇ ਦਰ ਤੇ ਕਈ ਤੇਰੇ ਉਹਨਾਂ ਸਾਜ਼ਾਂ ਨੂੰ ਵਜਾਉਣ ਵਾਲੇ ਸਜੰਦੇ ਵੀ ਅਨੇਕਾਂ ਨੇ। ਕੇਤੇ ਵਾਵਣ ਹਾਰੇ। ਹੁਣ ਅੱਗੇ ਮਹਾਰਾਜ ਕਹਿੰਦੇ ਕੇਤੇ ਰਾਗ ਪਰੀ ਸਿਉ ਕਹੀਆਂ, ਰਹਿ ਰਸ ਵਿੱਚ ਆਉਂਦਾ ਕਹੀਆਂ, ਇੱਥੇ ਨੰਨੇ ਨਾਲ ਹੈ। ਮਹਾਰਾਜ ਕਹਿੰਦੇ ਕੇਤੇ ਰਾਗ ਪਰੀ ਸਿਉ ਕਹੀਆਂ, ਇੱਕ ਨਹੀਂ ਕਿੰਨੇ ਰਾਗ ਜਿਹੜੇ ਨੇ ਉਹ ਤੇਰੇ ਦਰਬਾਰ 'ਚ ਗਾਏ ਜਾਂਦੇ ਆ। ਰਾਗਾਂ ਦੀਆਂ ਅੱਗੇ ਪਰੀਆਂ, ਉਹਨਾਂ ਦੀਆਂ ਪਤਨੀਆਂ ਵੀ ਨਾਲ ਨੇ। ਕੇਤੇ ਰਾਗ ਪਰੀ ਸਿਉ ਕਈਆਂ, ਤੇ ਇਹ ਰਾਗ ਵੀ ਨੇ, ਸਾਜ਼ ਵੀ ਨੇ, ਰਾਗਣੀਆਂ ਵੀ ਨੇ। ਕੇਤੇ ਗਾਵਣ ਹਾਰੇ, ਜਿੱਥੇ ਤੇਰੇ ਦਰਬਾਰ ਵਿੱਚ ਵਾਜੇ ਨਾਦ ਅਨੇਕ ਸੰਖਾ, ਕੇਤੇ ਵਾਵਣ ਹਾਰੇ। ਤੇ ਇੱਥੇ ਰਾਗ ਪਰੀਆਂ ਉਹ ਉਹ ਰਾਗ ਨੇ, ਰਾਗਣੀਆਂ ਨੇ, ਪਰ ਵਾਹਿਗੁਰੂ ਜੀ ਇਹਨਾਂ ਨੂੰ ਗਾਉਣ ਵਾਲੇ ਵੀ ਅਨੇਕਾਂ ਨੇ। ਕੇਤੇ ਰਾਗ ਪਰੀ ਸਿਉ ਕਹੀਨ, ਕੇਤੇ ਗਾਵਣ ਹਾਰੇ। ਹੁਣ ਅੱਗੇ ਜੀ ਗਾਵਹਿ ਤੋਹਨੂੰ ਤੈਨੂੰ ਗਾਉਂਦੇ ਨੇ, ਪੌਣ ਪਾਣੀ ਬੈਸੰਤਰ। ਮੈਂ ਬੇਨਤੀ ਕਰਾਂਗਾ ਬਸੰਤਰ ਪਾਠ ਨਹੀਂ ਇਹਦਾ ਕਰਨਾ, ਬੱਬੇ ਤੇ ਦੁਲਾਵਾਂ ਲੱਗੀਆਂ ਨੇ, ਬੈਸੰਤਰ। ਹੁਣ ਪੌਣ ਅਦ੍ਰਿਸ਼ਟ ਹੈ, ਪਰ ਮਹਾਰਾਜ ਕਹਿੰਦੇ ਨੇ ਪਵਨ ਹਵਾ ਵੀ ਗਾਉਂਦੀ ਪਈ ਹੈ, ਪਾਣੀ ਵੀ ਤੈਨੂੰ ਗਾ ਰਿਹਾ। ਬੈਸੰਤਰ ਦਾ ਲਫ਼ਜ਼ੀ ਅਰਥ ਹੈ ਅੱਗ। ਪਰਮਾਤਮਾ ਆਤਮਿਕ ਮੰਡਲਾਂ ਵਿੱਚ ਪੌਣ ਵੀ ਗਾ ਰਹੀ ਏ, ਅੱਗ ਵੀ ਗਾ ਰਹੀ ਹੈ, ਤੇ ਪਰਮੇਸ਼ਵਰ ਜੀ ਪਾਣੀ ਵੀ ਤੈਨੂੰ ਗਾ ਰਿਹਾ ਹੈ। ਇਹ 'ਚ ਕੋਈ ਸ਼ੱਕ ਨਹੀਂ, ਕਈ ਇਹਨਾਂ ਨੂੰ ਗਾਉਣੇ ਦਾ ਅਰਥ ਕਰਦੇ ਆ ਰਜ਼ਾ ਵਿੱਚ ਰਹਿਣਾ, ਪਰ ਇਹ ਹਕੀਕਤ ਹੈ ਪਰਮੇਸ਼ਵਰ ਨੂੰ ਹਰ ਕੋਈ ਗਾਉਂਦਾ ਪਿਆ, ਕਿਉਂਕਿ ਜੇਤਾ ਕੀਤਾ ਤੇਤਾ ਨਾਉ। ਮਹਾਰਾਜ ਕਹਿੰਦੇ ਨੇ ਗਾਵੇਂ ਤੋਹਨੂੰ ਪੌਣ ਪਾਣੀ ਬੈਸੰਤਰ, ਪਵਨ ਗਾ ਰਹੀ ਏ, ਪਾਣੀ ਗਾ ਰਿਹਾ, ਅੱਗ ਗਾ ਰਹੀ ਏ, ਗਾਵੇ ਰਾਜਾ ਧਰਮ। ਇੱਥੇ ਪਾਠ ਵੈਸੇ ਇਕੱਠਾ ਲਿਖਿਆ ਰਾਜਾ ਧਰਮ। ਗਾਵੇ ਗਾਉਂਦਾ ਹੈ ਰਾਜਾ ਧਰਮ ਦੁਆਰੇ। ਹੁਣ ਇੱਥੇ ਜਿਹੜਾ ਰਾਜਾ ਧਰਮ ਹੈ ਨਾ, ਇਹਦਾ ਪਾਠ ਕਰਾਂਗੇ ਧਰਮ ਰਾਜਾ, ਅਨਵੈ ਅਰਥ ਹੋਣਗੇ। ਯਾਦ ਰੱਖਿਓ ਇਹ ਇਹ ਧਰਮ ਸ਼ਬਦ ਵੱਲ ਜ਼ਰੂਰ ਤਵੱਜੋ ਦਿਆ ਜੇ। ਇੱਕ ਵਾਰੀ ਪਿੱਛੇ ਅਸੀਂ ਪੜ੍ਹ ਕੇ ਆਏ ਹਾਂ, ਮੰਨੈ ਧਰਮ ਸੇਤੀ ਸੰਬੰਧ। ਇੱਕ ਪਾਠ ਅਸੀਂ ਕਰਕੇ ਆਏ ਹਾਂ ਧੌਲ ਧਰਮ ਦਇਆ ਕਾ ਪੂਤ, ਪਰ ਇੱਥੇ ਫਿਰ ਆ ਗਿਆ ਰਾਜਾ ਧਰਮ। ਇੱਥੇ ਉਹ ਧਰਮ ਅਰਥ ਨਹੀਂ ਜਿਹੜਾ ਧਰਮ ਸੇਤੀ ਸੰਬੰਧ ਹੈ, ਇੱਥੇ ਧਰਮ ਦਾ ਲਫ਼ਜ਼ੀ ਅਰਥ ਹੈ ਰਾਜਾ ਧਰਮ ਦਾ ਅਰਥ ਹੈ ਧਰਮ ਰਾਜ। ਪਰਮਾਤਮਾ ਅਦ੍ਰਿਸ਼ਟ ਮੰਡਲਾਂ ਵਿੱਚ, ਮੈਂ ਕਿਹਾ ਸੀ ਆਤਮਿਕ ਅਦ੍ਰਿਸ਼ਟ ਮੰਡਲ, ਉੱਥੇ ਪੌਣ ਗਾਰੀ, ਪਾਣੀ ਗਾ ਰਿਹਾ ਹੈ, ਅੱਗ ਗਾ ਰਹੀ ਹੈ, ਇੱਥੋਂ ਤੱਕ ਕਿ ਧਰਮ ਰਾਜ ਦੁਆਰੇ ਦਾ ਅਰਥ ਹੈ ਤੇਰੇ ਦਰ ਤੇ। ਪਰਮੇਸ਼ਵਰ ਜਿਸ ਧਰਮ ਰਾਜ ਤੋਂ ਲੋਕ ਡਰਦੇ ਆ, ਸੱਚ ਏਵੇ ਗੁਰੂ ਨਾਨਕ ਸਾਹਿਬ ਕਹਿੰਦੇ ਆ ਮੈਂ ਦੇਖਿਆ ਤੇਰੇ ਬੂਹੇ ਤੇ ਖਲੋਤਾ, ਉਹ ਵੀ ਤੇਰੇ ਸੋਹਲੇ ਗਾ ਰਿਹਾ ਹੈ। ਫਿਰ ਬੇਨਤੀ, ਗਾਵੈ ਰਾਜਾ ਧਰਮ ਦੁਆਰੇ। ਇਹ ਥੋੜਾ ਜਿਹਾ ਵਿਸ਼ਰਾਮ ਦੇ ਕੇ ਦੁਆਰੇ ਕਰਾਂਗੇ ਤੇ ਪਾਠ ਦੇ ਅਰਥ ਸੌਖੇ ਹੋਣਗੇ। ਦੁਆਰ ਦਰਵਾਜ਼ੇ ਤੇ, ਗਾਵੈ ਰਾਜਾ ਧਰਮ ਦੁਆਰੇ, ਗਾਵੈ ਚਿੱਤ ਗੁਪਤ ਲਿਖ ਜਾਣੈ। ਇੱਥੇ ਵਿਸ਼ਰਾਮ ਦੇ ਕੇ ਅਰਥ ਬਣਨਗੇ। ਗਾਵੇਂ ਗਾਉਂਦੇ ਨੇ ਤੇਰੇ ਦਰਵਾਜ਼ੇ ਤੇ, ਚਿੱਤ ਤੇ ਗੁਪਤ, ਇਹਦਾ ਮਤਲਬ ਚਿੱਤਰ ਗੁਪਤ। ਲਿਖ ਜਾਣੈ ਜਿਹੜੇ ਬੰਦੇ ਦੇ ਕੀਤੇ ਹੋਏ ਹਰ ਕਰਮ ਨੂੰ ਲਿਖਦੇ ਪਏ ਆ। ਸਨਾਤਨ ਮੁਤਾਬਕ ਹੁੰਦਾ ਕਿਹਾ ਜਾਂਦਾ ਵੀ ਮੋਢਿਆਂ ਉੱਤੇ ਨੇ ਖੱਬੇ ਸੱਜੇ, ਚਿੱਤ ਗੁਪਤ। ਹੁਣ ਇੱਥੇ ਮੈਂ ਬੇਨਤੀ ਫਿਰ ਆਪ ਨੂੰ ਕਰਾਂ ਵੀ ਐਵੇਂ ਸੱਟ ਨਾ ਪਾਈਓ, ਸੱਚੀ ਮੁੱਚੀ ਲੇਖਾ ਜੇ।
ਗੁਰੂ ਜੀ ਨੇ ਇੱਥੇ ਕਿਹਾ ਚਿੱਤਰ ਗੁਪਤ ਲੇਖਾ ਲਿਖ ਰਿਹਾ। ਉਂਝ ਮਸਕੀਨ ਸਾਹਿਬ ਇਹਦੇ ਇੱਕ ਅਰਥ ਕਰਦੇ ਹੁੰਦੇ ਸਨ, ਇੱਕ ਵਾਰੀ ਉਹਨਾਂ ਕੀਤੇ ਚਿੱਤ ਗੁਪਤ ਦਾ ਅਰਥ ਕਿ ਪ੍ਰਮਾਤਮਾ ਦੀ ਉਹ ਤਾਕਤ ਤੇਰੇ ਚਿੱਤ ਦੇ ਵਿੱਚ ਜੋ ਕੁਝ ਹੈ, ਤੇਰੀ ਪਤਨੀ ਨੂੰ, ਤੇਰੇ ਪਤੀ ਨੂੰ, ਤੇਰੇ ਬੱਚਿਆਂ ਨੂੰ ਨਹੀਂ ਪਤਾ, ਤੇਰੇ ਚਿੱਤਰ ਦੇ ਜਿਹੜੇ ਤੇਰੇ ਅੰਦਰ ਗੁਪਤ ਚਿੱਤਰ ਨੇ ਨਾ, ਸੱਚੀ ਮੁੱਚੀ ਰੱਬ ਉਹਨਾਂ ਤਸਵੀਰਾਂ ਨੂੰ ਵੀ ਜਾਣਦਾ ਪਿਆ ਹੈ। ਮੈਂ ਫਿਰ ਬੇਨਤੀ ਕਰਾਂ, ਹੁਣ ਫਿਰ ਜੋ ਅਸੀਂ ਅਰਥ ਇਹ ਨਹੀਂ ਕਰਾਂਗੇ, ਚਿੱਤ ਗੁਪਤ ਦਾ ਅਰਥ ਕਰਾਂਗੇ ਚਿੱਤਰ ਗੁਪਤ। ਇਹਨੂੰ ਫਿਰ ਸੁਣਿਓ। ਗਾਵਹਿ ਚਿੱਤ ਗੁਪਤ ਲਿਖ ਜਾਣੈ, ਜਿਹੜੇ ਜੀਵ ਦੇ ਕਰਮ ਲਿਖਣੇ ਜਾਣਦੇ ਨੇ ਚਿੱਤਰ ਗੁਪਤ ਜਿਹੜੇ ਲਿਖ ਰਹੇ ਆ। ਤੇ ਅੱਗੇ ਮਹਾਰਾਜ ਕਹਿੰਦੇ ਲਿਖ ਲਿਖ ਧਰਮ ਵਿਚਾਰੇ, ਫਿਰ ਸ਼ਬਦ ਧਰਮ ਆ ਗਿਆ ਜੀ। ਲਿਖ ਲਿਖ ਧਰਮ ਵਿਚਾਰੇ, ਇਹਦਾ ਅਰਥ ਹੋਇਆ ਜਿਹੜੇ ਲਿਖੇ ਗਏ ਨੇ ਚਿੱਤਰ ਗੁਪਤ ਵੱਲੋਂ, ਧਰਮ ਰਾਜ ਉਹਨਾਂ ਲਿਖਿਆ ਹੋਇਆਂ ਦੀ ਵਿਚਾਰ ਕਰਦਾ ਹੈ। ਇੱਥੇ ਧਰਮ ਦਾ ਅਰਥ ਫਿਰ ਧਰਮਰਾਜ ਹੈ। ਚਿੱਤਰ ਗੁਪਤ ਲਿਖ ਰਿਹਾ ਹੈ, ਧਰਮਰਾਜ ਜਿਹੜਾ ਉਹ ਜੀਵ ਦੇ ਲਿਖੇ ਹੋਏ ਨੂੰ ਵਿਚਾਰਦਾ ਪਿਆ ਹੈ। ਤੇ ਗੁਰੂ ਜੀ ਕਹਿੰਦੇ ਨੇ ਭਾਈ ਸਿੱਖੋ, ਜਿਸ ਦਰ ਦੇ ਮੈਂ ਦਰਸ਼ਨ ਕਰਨਾ ਪਿਆ, ਉਹਦੇ ਦਰ ਤੇ ਚਿੱਤਰ ਗੁਪਤ ਤੇ ਧਰਮਰਾਜ ਵੀ ਉਹਦਾ ਕੀਰਤਨ ਕਰ ਰਹੇ ਨੇ। ਇਹਦਾ ਮਤਲਬ ਉਹਦੇ ਭੈ ਵਿੱਚ ਨੇ। ਗਾਵੇਂ ਚਿੱਤ ਗੁਪਤ ਲਿਖ ਜਾਣੈ, ਲਿਖ ਲਿਖ ਧਰਮ ਵਿਚਾਰੇ। ਗਾਵਹਿ, ਇਹ ਫਿਰ ਆਤਮਕ ਮੰਡਲ, ਈਸ਼ਰ ਸ਼ਿਵ ਜੀ ਤੈਨੂੰ ਗਾ ਰਿਹਾ ਹੈ। ਬਰਮਾ ਬ੍ਰਹਮਾ, ਇਹਦੇ ਅਰਥ ਇਹ ਕਰਾਂਗੇ ਬ੍ਰਹਮਾ ਤੈਨੂੰ ਗਾ ਰਿਹਾ ਹੈ। ਦੇਵੀ, ਚਲੋ ਕੋਈ ਸੱਜਣ ਕਹਿੰਦੇ ਬਹੁ ਵਚਨ ਦੇਵਤਿਆਂ ਦਾ ਲਿਖਾਇਕ ਹੈ, ਕਈ ਕਹਿੰਦੇ ਨੇ ਦੇਵੀਆਂ। ਹੁਣ ਅਸਲ 'ਚ ਇਹ ਹੈ ਕਿ ਜਦੋਂ ਅਸੀਂ ਇਹ ਪੜ੍ਹ ਰਹੇ ਹਾਂ ਗਾਵੇਂ ਈਸ਼ਰ ਬ੍ਰਹਮਾ ਦੇਵੀ, ਇਹਦਾ ਮਤਲਬ ਈਸ਼ਰ ਬ੍ਰਹਮਾ ਆਦਿਕ ਜਿੰਨੇ ਵੀ ਦੇਵਤੇ ਨੇ, ਸੋਹਨ ਸਦਾ ਸਵਾਰੇ, ਸੋਹਨ ਦਰ ਤੇ ਸ਼ੋਭਦੇ ਪਏ ਆ, ਤੇਰੇ ਸਵਾਰੇ ਹੋਏ। ਪਰਮਾਤਮਾ ਕੀ ਸ਼ਿਵ ਜੀ ਕੀ ਬ੍ਰਹਮਾ, ਜਿੰਨੇ ਵੀ ਦੇਵੀਆਂ ਦੇਵਤੇ ਨੇ, ਸੱਚ ਵੇ ਤੂੰ ਪਰਮ ਹਸਤੀ ਓਵੇਂ ਇਹ ਵੀ ਤੇਰੇ ਸਵਾਰੇ ਹੋਏ, ਤੇਰੇ ਦਰ ਦੇ ਉੱਤੇ ਬੈਠ ਕੇ ਗਾ ਰਹੇ ਨੇ। ਪਰ ਯਾਦ ਰੱਖਿਓ ਸਾਰੇ ਸ਼ਬਦ ਦੀਆਂ ਤੁਕਾਂ ਨਾਲ ਇਸ ਤੁਕ ਨੂੰ ਲੈ ਕੇ ਚੱਲਣਾ, ਸੋ ਦਰ ਕੇਹਾ ਸੋ ਘਰ ਕੇਹਾ। ਇਸ ਤੁਕ ਨੂੰ ਹਰ ਤੁਕ ਨਾਲ ਲਾ ਕੇ ਅਰਥ ਕਰਾਂਗੇ। ਸ਼ਿਵ ਜੀ ਗਾ ਰਹੇ ਨੇ, ਬ੍ਰਹਮਾ ਗਾ ਰਹੇ ਹੈ, ਦੇਵਤੇ ਗਾ ਰਹੇ ਨੇ। ਗਾਵਹਿ ਇੰਦ, ਯਾਦ ਰੱਖਿਓ ਰਹਿ ਰਸ ਵਿੱਚ ਇੰਦਰ ਇੰਦਰਾਸਨ ਹੋਣਾ ਹੈ। ਇੰਦ ਦਾ ਅਰਥ ਇੰਦਰ ਦੇਵਤਾ, ਇੰਦਾਸਨ ਇਹਦਾ ਮਤਲਬ ਇੰਦਰ ਦਾ ਆਸਣ। ਇੰਦਰ ਦੇਵਤਾ ਜਿੱਥੇ ਉਹਦਾ ਦਰਬਾਰ ਲੱਗਾ ਹੈ, ਉਹਦੇ ਆਸਣ ਉਹਦੇ ਦਰਬਾਰੀ। ਗਾਵੈ ਇੰਦ ਇਦਾਸਨ ਬੈਠੇ, ਇੰਦਰ ਦੇਵਤਾ ਆਪਣੇ ਆਸਨ ਸਮੇਤ ਦੇਵਤਿਆਂ ਦਰ ਨਾਲੇ। ਇੰਦਰ ਵਰਗਾ ਦੇਵਤਾ ਆਪਣੇ ਦਰਬਾਰੀਆਂ ਸਮੇਤ। ਸੱਚ ਇਹ ਵੇ ਕਿ ਵੱਡੇ ਵੱਡੇ ਦੇਵਤੇ ਜਿਹੜੇ ਨੇ ਉਹ ਸਾਰੇ ਦੇ ਸਾਰੇ ਇਕੱਠੇ ਹੋ ਕੇ ਪਰਮਾਤਮਾ ਤੇਰੇ ਦਰ ਦੇ ਉੱਤੇ ਤੇਰੀਆਂ ਸਿਫਤਾਂ ਪਏ ਕਰਦੇ ਨੇ। ਮਹਾਰਾਜ ਕਹਿੰਦੇ ਕੈਸਾ ਅਚਰਜ ਤੇਰਾ ਦਰ ਹੈ। ਫਿਰ ਬੇਨਤੀ, ਗਾਵੈ ਇੰਦ ਇੰਦਾਸਨ ਬੈਠੇ ਦੇਵਤਿਆਂ ਦਰ ਨਾਲੇ। ਮੈਂ ਆਪ ਨੂੰ ਬੇਨਤੀ ਕੀਤੀ ਸੀ, ਇੱਥੋਂ ਤੱਕ ਜਿਹੜਾ ਗਾਉਣਾ ਹੈ ਨਾ, ਇਹਨੂੰ ਫਿਰ ਸੁਣਿਓ, ਰਿਪੀਟ ਮੈਂ ਕਰ ਰਿਹਾ ਤੇ ਮੈਂ ਇਸ ਕਰਕੇ ਆਪ ਨੂੰ ਰੋਜ਼ ਕਹਿ ਰਿਹਾ, ਮੇਰੇ ਇੱਛਾ ਇਹ ਵੇ ਕਿ ਇਹ ਕਥਾ ਪੁਰਬ ਤੱਕ ਚੱਲਣੀ ਹੈ ਤੇ ਜਿੰਨੇ ਵੀ ਸੁਣ ਗੁਰੂ ਸਾਹਿਬ ਮਿਹਰ ਕਰਨ ਸਿਰਫ ਅਰਥਾਂ ਦੀ ਸਮਝ ਸਾਨੂੰ ਪੈ ਜਾਏ। ਮੈਂ ਆਪ ਨੂੰ ਪਹਿਲਾਂ ਕਿਹਾ ਸੀ, ਪਹਿਲਾਂ ਅਦ੍ਰਿਸ਼ਟ ਮੰਡਲਾਂ ਦਾ ਕੀਰਤਨ ਹੈ, ਪੌਣ ਦਿਸਦੀ ਨਹੀਂ ਪਰ ਗਾ ਰਹੀ ਹੈ, ਪਾਣੀ ਗਾ ਰਿਹਾ ਹੈ, ਅੱਗ ਗਾ ਰਹੀ ਹੈ, ਧਰਮਰਾਜ ਗਾ ਰਿਹਾ ਹੈ, ਚਿੱਤਰ ਗੁਪਤ ਗਾ ਰਿਹਾ ਹੈ, ਇਹ ਸ਼ਿਵ ਜੀ ਗਾ ਰਿਹਾ, ਬ੍ਰਹਮਾ ਗਾ ਰਿਹਾ, ਦੇਵਤੇ ਗਾ ਰਹੇ ਨੇ, ਇੰਦਰ ਗਾ ਰਿਹਾ। ਹੁਣ ਗੁਰੂ ਜੀ ਨੇ ਐਸ ਮੰਡਲ ਦਾ ਕੀਰਤਨ ਦੱਸਿਆ। ਫਿਰ ਬੇਨਤੀ, ਪਹਿਲਾਂ ਸੀ ਆਤਮਿਕ ਮੰਡਲ, ਅਦ੍ਰਿਸ਼ਟ ਮੰਡਲ, ਹੁਣ ਗਾਵਹਿ ਸਿੱਧ ਸਮਾਧੀ ਅੰਦਰ ਇਸ ਧਰਤੀ ਤੇ। ਸਿੱਧ ਦਾ ਲਫ਼ਜ਼ੀ ਅਰਥ ਹੁੰਦਾ ਹੈ ਜਿਹੜਾ ਸਿੱਧਤਾ ਕਰਕੇ ਪਹੁੰਚ ਚੁੱਕਾ ਹੈ। ਸਮਾਧੀ ਅੰਦਰ ਬੜੇ ਸਿੱਧ ਜਿਹੜੇ ਨੇ ਉਹ ਸਮਾਧੀ ਦੇ ਅੰਦਰ ਤੈਨੂੰ ਗਾਉਂਦੇ ਪਏ ਨੇ। ਹੁਣ ਸਮਾਧੀ ਦੋ ਤਰ੍ਹਾਂ ਦੀ ਹੁੰਦੀ ਜੀ, ਇੱਕ ਇਹ ਨਿਰਵਲਕ ਨਿਰਵਲਕ ਵਿਕਲਪ ਹੁੰਦੀ ਹੈ, ਇੱਕ ਸੰਕਲਪ ਸਮੇਤ ਹੁੰਦੀ ਹੈ। ਇੱਕ ਵਾਸ਼ਨਾ ਸੰਯੁਕਤ ਹੈ, ਇੱਕ ਵਾਸ਼ਨਾ ਤੋਂ ਬਿਨਾਂ ਹੈ। ਪਰਮਾਤਮਾ ਪਤਾ ਨਹੀਂ ਕਿੰਨੇ ਕੁ ਸਿੱਧ ਨੇ ਜਿਹੜੇ ਨੇਤਰ ਬੰਦ ਕਰਕੇ ਸਮਾਧੀਆਂ ਦੇ ਅੰਦਰ ਤੈਨੂੰ ਸੰਕਲਪ ਵਿਕਲਪ ਦੇ ਰੂਪ ਦੇ ਵਿੱਚ ਗਾਉਂਦੇ ਪਏ ਆ। ਇਹ ਵੀ ਤੈਨੂੰ ਗਾ ਰਹੇ ਆ ਇਸ ਧਰਤੀ ਦੇ ਨੇ। ਗਾਵੇਂ ਸਿੱਧ ਸਮਾਧੀ ਅੰਦਰ, ਸਮਾਧੀਆਂ ਵਿੱਚ ਬੈਠ ਕੇ ਗਾ ਰਹੇ ਆ। ਗਾਵਨ ਸਾਧ ਵਿਚਾਰੇ। ਫਿਰ ਬੇਨਤੀ, ਗਾਉਂਦੇ ਨੇ ਤੈਨੂੰ। ਸਾਧ ਦਾ ਅਰਥ ਬੰਦਗੀ ਕਰਨ ਵਾਲੇ ਸਾਧੂ ਜਨ, ਵਿਚਾਰੇ ਦਾ ਅਰਥ ਉਹ ਨਹੀਂ ਕਰਨਾ ਵੀ ਇਹ ਵਿਚਾਰ ਹੈ, ਇੱਥੇ ਵਿਚਾਰੇ ਦਾ ਅਰਥ ਹੈ ਵਿਚਾਰ ਕੇ। ਤੈਨੂੰ ਸਿੱਧ ਜਿਹੜੇ ਨੇ ਸਮਾਧੀਆਂ 'ਚ ਗਾ ਰਹੇ ਨੇ, ਸਾਧ ਜਿਹੜੇ ਨੇ ਉਹ ਪ੍ਰਮਾਤਮਾ ਵਿਚਾਰ ਕਰ ਕਰਕੇ ਤੈਨੂੰ ਗਾ ਰਹੇ ਨੇ। ਗਾਵਨ ਜਤੀ, ਜਿਨ੍ਹਾਂ ਬੰਦਿਆਂ ਨੇ ਅੱਠ ਪ੍ਰਕਾਰ ਦੇ ਕਾਮ ਤੇ ਕਾਬੂ ਪਾ ਲਿਆ, ਅੱਠ ਤਰ੍ਹਾਂ ਦਾ ਕਾਮ ਹੈ ਉਹਦੇ ਤੇ ਕਾਬੂ ਪਾ ਲਿਆ, ਉਹ ਵੀ ਤੈਨੂੰ ਗਾ ਰਹੇ ਆ। ਅੱਗੇ ਸ਼ਬਦ ਹੈ ਸਤੀ, ਇਸ ਧਰਤੀ ਤੇ ਦਾਨੀ ਬੰਦੇ ਵੀ ਤੈਨੂੰ ਗਾ ਰਹੇ ਆ। ਤੀਸਰਾ ਸ਼ਬਦ ਹੈ ਸੰਤੋਖੀ, ਸੰਤੋਖ ਵਿੱਚ ਜ਼ਿੰਦਗੀ ਜੀਣ ਵਾਲੇ ਪਰਮਾਤਮਾ ਤੇਰੀਆਂ ਸਿਫਤਾਂ ਕਰ ਰਹੇ। ਗਾਵਣ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ। ਕਰਾਰੇ ਜ਼ਬਰਦਸਤ, ਜਿਨ੍ਹਾਂ ਕੋਲ ਇੰਨੀ ਤਾਕਤ ਹੈ ਇਸ ਧਰਤੀ ਤੇ, ਪਰਮਾਤਮਾ ਏਡੇ ਏਡੇ ਵੀਰ ਬਲੀ ਜਿਹੜੇ ਨੇ ਉਹ ਵੀ ਤੇਰੀਆਂ ਸਿਫਤਾਂ ਗਾ ਰਹੇ। ਮੈਂ ਬੇਨਤੀ ਕੀਤੀ ਪਹਿਲਾਂ ਆਤਮਕ ਅਦ੍ਰਿਸ਼ਟ ਮੰਡਲ, ਹੁਣ ਇਸ ਧਰਤੀ ਦਾ ਦ੍ਰਿਸ਼ਟਮਾਨ ਮੰਡਲ, ਫਿਰ ਅੱਗੇ ਅਸੀਂ ਆਵਾਂਗੇ ਖੰਡ ਬ੍ਰਹਮੰਡਾਂ 'ਚ। ਗੁਰੂ ਜੀ ਕਹਿੰਦੇ ਆ ਕਿ ਗਾਵੇਂ ਸਿੱਧ ਸਮਾਧੀ ਅੰਦਰ ਗਾਵਣ ਸਾਧ ਵਿਚਾਰੇ, ਗਾਵਣ ਜਤੀ ਸਤੀ ਸੰਤੋਖੀ, ਗਾਵਹਿ ਵੀਰ ਕਰਾਰੇ, ਗਾਵਨ ਪੰਡਿਤ, ਤੱਤਾ ਮੁਕਤਾ ਹੈ ਬਹੁਵਚਨ, ਪੰਡਿਤ ਗਾ ਰਹੇ ਨੇ ਤੈਨੂੰ। ਗਾਵਨ ਪੰਡਿਤ ਪੜਨ, ਪੜ ਪੜ ਕੇ ਤੈਨੂੰ ਗਾਉਂਦੇ ਪਏ ਆ। ਰਖੀਸ਼ਰ, ਰਿਖੀ ਈਸ਼ਰ, ਇਹਦਾ ਪਾਠ ਰਖੀਸ਼ਰ ਕਰਨਾ। ਇੱਕ ਤਾਂ ਔਂਕੜ ਨਾਲ ਵੀ ਆਉਂਦਾ ਰਖੀਸ਼ਰ। ਈਸ਼ਰ ਦਾ ਅਰਥ ਹੈ ਵੱਡਾ, ਰਿਖੀਸ਼ਰ ਦਾ ਅਰਥ ਹੈ ਜਿਹੜੇ ਰਿਸ਼ੀਆਂ ਵਿੱਚੋਂ ਸਭ ਤੋਂ ਵੱਡੇ ਰਿਸ਼ੀ ਨੇ। ਪਰਮਾਤਮਾ ਇਹ ਰਖੀਸ਼ਰ ਵੀ ਤੈਨੂੰ ਗਾਉਂਦੇ ਪਏ ਆ। ਗਾਵਨ ਪੰਡਿਤ ਪੜਨ ਰਖੀਸ਼ਰ, ਜੁਗ ਜੁਗ ਵੇਦਾਂ ਨਾਲੇ। ਹਰ ਜੁਗ ਦਾ ਆਪੋ ਆਪਣੇ ਜੀ, ਰਿਗ ਵੇਦ ਸਤਯੁਗ ਦਾ ਹੈ, ਸ਼ਾਮ ਕਹੇ ਸੈਤੰਬਰ ਸਾਮੀ ਸੱਚ ਮੈਂ ਆਸੈ ਸਾਚ ਰਹੇ, ਰਿਗ ਕਹਿ ਰਿਹਾ ਭਰਪੂਰ RAM ਨਾਮ ਦੇਵਾ ਮੈਂ ਸੁਰ। ਉਹ ਹਰ ਯੁੱਗ ਦਾ ਆਪੋ ਆਪਣਾ, ਕਲ ਮੈਂ ਵੇਦ ਅਥਰਬਨ ਹੁਆ। ਇੱਥੇ ਜੁਗ ਜੁਗ ਵੇਦਾਂ ਨਾਲੇ ਦਾ ਅਰਥ ਕਰਾਂਗੇ, ਚਾਰੇ ਯੁੱਗਾਂ ਵਿੱਚ ਜਿਹੜੇ ਵੇਦ ਨੇ ਪਰਮਾਤਮਾ, ਵੱਡੇ ਵੱਡੇ ਰਿਸ਼ੀ, ਵੱਡੇ ਵੱਡੇ ਵਿਦਵਾਨ ਪੰਡਤ ਆਪਣੇ ਵੇਦਾਂ ਦੇ ਸਮੇਤ ਹਰ ਯੁੱਗ ਵਿੱਚ ਤੈਨੂੰ ਗਾਉਂਦੇ ਪਏ ਆ। ਫਿਰ ਬੇਨਤੀ, ਗਾਵੇਂ ਗਾਵਨ ਪੰਡਿਤ ਪੜਨ ਰਖੀਸ਼ਰ ਜੁਗ ਜੁਗ ਵੇਦਾਂ ਨਾਲੇ, ਗਾਵਹਿ ਮੋਹਣੀਆਂ ਮਨ ਮੋਹਨ। ਇੱਥੇ ਫਿਰ ਬੇਨਤੀ ਜੀ, ਹਾ ਛੱਡ ਕੇ ਉਚਾਰਨ ਨਹੀਂ ਕਰਨਾ, ਮੋਹਣੀਆਂ ਨਹੀਂ ਮੋਹਣੀਆਂ ਨੇ। ਫਿਰ ਬੇਨਤੀ ਹੈ, ਮੰਮੇ ਨੂੰ ਹੋੜਾ ਹਾ ਜ਼ਰੂਰ ਬੁਲਾਣਾ। ਮੋਹਣੀਆਂ ਗਾਵੇਂ ਮੋਹਣੀਆਂ, ਇਹਦਾ ਅਰਥ ਇਹ ਵੇ ਮਨ ਨੂੰ ਮੋਹਣ ਵਾਲੀਆਂ ਅਪਸ਼ਰਾਵਾਂ। ਅਪਸ਼ਰਾਵਾਂ ਸਮਝ ਗਿਆ ਨਾ ਸ਼ਬਦ ਆਪ, ਪਰੀਆਂ ਵੀ ਕਹਿੰਦੇ ਆ, ਚਲੋ ਅਪਸ਼ਰਾਵਾਂ ਗਾਵੇਂ, ਮਹਾਰਾਜ ਸ਼ਬਦ ਵਰਤ ਰਿਹਾ ਕਿ ਭਾਈ ਸੱਜਣੋ, ਗਾਵੇਂ ਮੋਹਣੀਆਂ ਮਨ ਮੋਹਨ, ਮਨ ਨੂੰ ਮੋਹਣ ਵਾਲੀਆਂ ਅਪਸ਼ਰਾਵਾਂ। ਸੁਰਗਾ, ਆਪ ਨੂੰ ਪਤਾ ਹੋਵੇ ਰਹਿ ਰਾਸ ਵਿੱਚ ਪਾਠ ਸੁਰਗ ਹੈ। ਮੱਛ ਪਿਆਲੇ, ਪਿਆਲੇ ਗੁਰੂ ਸਾਹਿਬ ਕਹਿੰਦੇ ਸੁਰਗਾ ਦਰ ਤੇ ਸਵਰਗ ਲੋਕ, ਮੱਛ ਦਾ ਅਰਥ ਹੈ ਮਾਤ ਲੋਕ, ਤੇ ਪਿਆਲੇ ਦਾ ਅਰਥ ਹੈ ਇਹ ਆ ਪਤਾਲ ਲੋਕ। ਤਿੰਨ ਲੋਕ ਨੇ ਪਰਮਾਤਮਾ, ਸੁਰਗ, ਮੱਛ, ਪਿਆਲੇ ਦੀਆਂ ਜਿੰਨੀਆਂ ਵੀ ਮਨ ਨੂੰ ਮੋਹਣ ਵਾਲੀਆਂ ਅਪਸ਼ਰਾਵਾਂ ਨੇ, ਸੱਚ ਏਵੇ ਇਹ ਸਾਰੀਆਂ ਦੀਆਂ ਸਾਰੀਆਂ ਤੇਰੇ ਹੀ ਗੀਤ ਗਾਉਂਦੀਆਂ ਨੇ, ਇਹ ਤੇਰੇ ਬੂਹੇ ਤੇ ਤੈਨੂੰ ਗਾ ਰਹੀਆਂ। ਮੈਂ ਅਰਜ਼ ਕੀਤੀ, ਇਹ ਸਾਰਾ ਜਿਹੜਾ ਮਹਾਰਾਜ ਨੇ ਨਕਸ਼ਾ ਪੇਸ਼ ਕੀਤਾ ਨਾ, ਚਿੱਤਰ ਦ੍ਰਿਸ਼, ਇਹ ਅਸਲ 'ਚ ਰਾਜਿਆਂ ਦੇ ਦਰਬਾਰ ਦਾ ਹੈ। ਗੁਰੂ ਜੀ ਕਹਿੰਦੇ ਉਹ ਸੱਚੇ ਦਾ ਦਰਬਾਰ ਬੜਾ ਵੱਡਾ ਹੈ। ਗਾਵਨ ਰਤਨ ਉਪਾਏ ਤੇਰੇ, ਅੱਠ ਸੱਠ ਤੀਰਥ ਨਾਲੇ। ਹੁਣ ਇਸ ਧਰਤੀ ਤੇ ਜਿਹੜੇ ਨੇ ਕਿਹਾ ਜਾਂਦਾ ਵੀ ਇਹ ਸਮੁੰਦਰ ਮਥਿਆ ਤੇ ਚੌਦਾਂ ਰਤਨ ਨਿਕਲੇ। ਚਲੋ ਸਮੇਂ ਲਿਹਾਜ਼ ਨਾਲ ਗੁਰਮਤਿ ਵਿੱਚ ਮੈਂ ਚੌਦਾਂ ਰਤਨ ਨਿਕਾਲੇ ਉਹਨੂੰ ਕੀਤੋਂ ਚਾਨਾਨ, ਉੱਥੇ ਰਤਨਾਂ ਦੇ ਅਰਥ ਹੋਰ ਨੇ ਗਹਿਰੇ। ਮਹਾਰਾਜ ਕਹਿੰਦੇ ਨੇ ਇਸ ਦ੍ਰਿਸ਼ਟਮਾਨ ਵੀ ਜਿਹੜੇ ਚੌਦਾਂ ਰਤਨ ਵੀ ਨੇ ਤੇ ਅਠਾਹਠ ਤੀਰਥ ਨੇ, ਪਰਮਾਤਮਾ ਇਹ ਸਾਰੇ ਦੇ ਸਾਰੇ ਤੈਨੂੰ ਹੀ ਗਾਉਂਦੇ ਪਏ ਆ। ਇਹਦਾ ਮਤਲਬ ਤੇਰੀ ਰਜ਼ਾ 'ਚ, ਤੇਰੇ ਹੁਕਮ 'ਚ ਨੇ। ਗਾਵਣ ਰਤਨ ਉਪਾਏ ਤੇਰੇ ਅੱਠ ਸੱਠ ਤੀਰਥ ਨਾਲੇ, ਗਾਵਹਿ ਜੋਧ ਵੱਡੇ ਵੱਡੇ ਸੂਰਮੇ, ਮਹਾਬਲ ਸੂਰਾ ਜੋਧੇ, ਉਸ ਤੋਂ ਅੱਗੇ ਮਹਾਬਲੀ ਸੂਰਮੇ, ਇਹ ਸਾਰੇ ਦੇ ਸਾਰੇ ਤੈਨੂੰ ਗਾਉਂਦੇ ਪਏ ਆ। ਗਾਵਹਿ ਖਾਣੀ ਚਾਰੇ। ਫਿਰ ਬੇਨਤੀ, ਇਸ ਧਰਤੀ ਦੀਆਂ ਚਾਰ ਖਾਣੀਆਂ ਮੰਨੀਆਂ ਨੇ। ਉਂਝ ਜਦੋਂ ਆਪਾਂ ਗਿਆਨ ਖੰਡ ਤੇ ਆਉਣਾ ਹੈ ਨਾ, ਤੇ ਗੁਰੂ ਜੀ ਨੇ ਚਾਰ ਸ਼ਬਦ ਨੂੰ ਵੀ ਛੋਟਾ ਕਹਿ ਦੇਣਾ, ਕੇਤੀਆਂ ਖਾਣੀ ਕੇਤੀਆਂ ਬਾਣੀ। ਗੁਰੂ ਜੀ ਕਹਿੰਦੇ ਨੇ ਜੋਧੇ ਸੂਰਮੇ ਮਹਾਬਲੀ ਤੈਨੂੰ ਗਾ ਰਹੇ ਆ। ਗਾਵੇਂ ਖਾਣੀ ਚਾਰੇ, ਚਾਰੇ ਖਾਣੀਆਂ। ਇਸ ਧਰਤੀ ਤੇ ਜੀਵਾਂ ਦੀ ਪੈਦਾਇਸ਼ ਦੇ ਚਾਰ ਤਰੀਕੇ ਮੰਨੇ ਆ ਸ਼ਾਸਤਰ ਨੇ। ਮੈਂ ਸ਼ਬਦ ਸ਼ਾਸਤਰ ਵਰਤਿਆ, ਸਾਇੰਸ ਨਹੀਂ। ਅੰਡਜ, ਜੇਰਜ, ਉਤਭਜ ਤੇ ਸੇਚਜ। ਜਿਹੜੇ ਆਂਡੇ ਤੋਂ ਪੈਦਾ ਹੁੰਦੇ ਆ ਉਹਨਾਂ ਦੀ ਖਾਣੀ ਅੰਡਜ ਹੈ। ਜਿਹੜੇ ਜੇਰ ਤੋਂ, ਜਿਵੇਂ ਮੈਂ ਉਸ ਦਿਨ ਕਿਹਾ ਸੀ ਪਸ਼ੂ ਤੇ ਅਸੀਂ ਸਾਰੇ ਜੇਰਜ ਖਾਂ। ਉਤਪਜ, ਉਤਪਜ ਦਾ ਅਰਥ ਹੈ ਜਿਹੜੇ ਧਰਤੀ ਤੋਂ ਪੈਦਾ ਹੁੰਦੇ ਆ, ਬਨਸਪਤੀ। ਤੇ ਸੇਤਜ ਦਾ ਅਰਥ ਹੈ ਜਿਹੜੇ ਆਂਡੇ ਜੇਰ ਤੇ ਜ਼ਮੀਨ ਤੋਂ ਨਹੀਂ ਪੈਦਾ ਹੁੰਦੇ। ਜਿਹੜਾ ਪਸੀਨਾ ਬੰਦਾ ਨਹਾਵੇ ਨਾ, ਮੁੜਕਾ ਪੈਣ ਲੱਗ ਪਏ, ਜੂਆਂ ਧੱਖਾਂ ਆਪਣੇ ਆਪ ਹੀ ਪੈਦਾ ਹੋ ਜਾਂਦੀਆਂ। ਉਹ ਉਹਨੂੰ ਕਹਿੰਦੇ ਆ ਜੀ ਇਹ ਹੈ ਤਾਂ ਉਤਪਤੀ ਨਾ, ਸੇਤਜ ਮੁੜਕੇ ਤੋਂ ਨਿਕਲ ਆਏ, ਪਸੀਨੇ ਤੋਂ। ਇਹ ਮਹਾਰਾਜ ਕਹਿੰਦੇ ਜਿਹੜੀਆਂ ਚਾਰ ਖਾਣੀਆਂ ਨੇ ਨਾ, ਇਹ ਵੀ ਰੱਬ ਜੀ ਤੈਨੂੰ ਹੀ ਗਾਉਂਦੀਆਂ ਪਈਆਂ ਨੇ। ਫਿਰ ਬੇਨਤੀ, ਗਾਵੇਂ ਜੋਧ ਮਹਾਬਲ ਸੂਰਾ, ਗਾਵੇਂ ਖਾਣੀ ਚਾਰੇ। ਗੁਰਮੁਖੋ ਧਿਆਨ ਰੱਖਿਓ, ਇੱਥੋਂ ਤੱਕ ਐਸ ਮੰਡਲ ਦਾ ਕੀਰਤਨ ਸੀ। ਮੈਂ ਫਿਰ ਗੱਲ ਰਿਪੀਟ ਕਰਾਂਗਾ, ਤਿੰਨ ਹਿੱਸਿਆਂ 'ਚ ਜੀ ਕੀਤਾ। ਪਹਿਲਾ ਹੈ ਅਦ੍ਰਿਸ਼ਟ ਮੰਡਲਾਂ ਦਾ ਕੀਰਤਨ, ਦੂਜਾ ਹੈ ਇਸ ਦ੍ਰਿਸ਼ਟਮਾਨ ਮੰਡਲ ਦਾ ਕੀਰਤਨ। ਹੁਣ ਅਗਲਾ ਬਚਨ ਗੁਰੂ ਜੀ ਕਹਿੰਦੇ ਆ, ਉਹਨਾਂ ਖੰਡਾਂ ਬ੍ਰਹਮੰਡਾਂ ਦਾ ਕੀਰਤਨ ਜਿਨ੍ਹਾਂ ਤਾਰਿਆਂ ਸਤਾਰਿਆਂ ਤੱਕ ਬੰਦੇ ਦੀ ਪਹੁੰਚ ਵੀ ਨਹੀਂ।